ਮਾੜੇ ਕੋਲ ਉਹਦੇ ਕੋਲ ਸਾਡੇ ਪਰਿਵਾਰ ਬਾਕੀ ਦੇ।
ਪਰਿਵਾਰ ਦੇ ਕਰਮ ਮਾੜੇ ਜੋ ਡਰ ਗਿਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਜਿੱਥੇ ਵਿਸਾਖੀ ਮੌਕੇ ਸਾਰੇ ਖੁਸ਼ੀਆਂ ਮਨਾ ਰਹੇ ਸਨ, ਤਾਂ ਉਸੇ ਦੌਰਾਨ ਇੱਕ ਘਰ ਦੇ ਜੀ ਦੇ ਨਾਲ ਅਨਹੋਣੀ ਹੋ ਜਾਂਦੀ ਹੈ, ਜਿਸ ਦੌਰਾਨ ਘਰ ਦੇ ਵਿੱਚ ਸੱਥਰ ਵਿੱਚ ਵਿੱਚ ਜਾਂਦੇ ਨੇ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਦਰਅਸਲ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਪੁੱਤ ਜਿਹੜਾ ਹੈਗਾ ਗੁਰੂ ਘਰ ਸੇਵਾ ਕਰਨ ਦੇ ਲਈ ਗਿਆ ਹੋਇਆ ਸੀ ਅਤੇ ਘਰ ਨਹੀਂ ਪਰਤਿਆ, ਜਿਸ ਕਰਕੇ ਉਹਨਾਂ ਵੱਲੋਂ ਆਪਣੇ ਮੁੰਡੇ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਉਹ ਨੌਜਵਾਨ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਹੁੰਦਾ ਹੈ ਤੇ ਕਿਸੇ ਨੌਜਵਾਨ ਵੱਲੋਂ ਉਸ ਨੂੰ ਬੁਲਾ ਲਿੱਤਾ ਜਾਂਦਾ ਹੈ ਅਤੇ ਆਪਣੇ ਘਰ ਲੈ ਕੇ ਜਾਇਆ ਜਾਂਦਾ ਹੈ ਅਤੇ ਘਰ ਦੇ ਵਿੱਚ ਉਸਦੀ ਹਾਲਤ ਵਿਗੜ ਜਾਂਦੀ ਹੈ, ਜਿਸ ਦੌਰਾਨ ਉਸ ਮੁੰਡੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੁਹਾਡੇ ਮੁੰਡੇ ਦੀ ਹਾਲਤ ਇਸ ਕਦਰ ਹੋ ਚੁੱਕੀ ਹੈ। ਤਾਂ ਜਦੋਂ ਆਉਂਦੇ ਨੇ ਤਾਂ ਇੱਕ ਤਰ੍ਹਾਂ ਦਾ ਬਿਲਕੁਲ ਹੀ ਖਤਮ ਹੋਇਆ ਹੁੰਦਾ ਹੈ, ਕਿਉਂਕਿ ਦੱਸਿਆ ਜਾ ਰਿਹਾ ਪਰਿਵਾਰਕ ਮੈਂਬਰਾਂ ਵੱਲੋਂ ਕਿ ਜਾਂ ਤਾਂ ਉਸ ਨੌਜਵਾਨ ਵੱਲੋਂ ਉਹਨਾਂ ਦੇ ਮੁੰਡੇ ਨੂੰ ਕੁਝ ਖਿਲਾਇਆ ਹੋਵੇਗਾ, ਪਿਲਾਇਆ ਹੋਵੇਗਾ ਜਾਂ ਫਿਰ ਕੋਈ ਨਸ਼ਾ ਕਰਵਾਇਆ ਹੋਵੇਗਾ, ਜਿਸ ਕਰਕੇ ਉਸਦੀ ਇਹ ਜਾਨ ਚਲੇ ਗਈ ਆ। ਤਾਂ ਪਰਿਵਾਰਕ ਮੈਂਬਰਾਂ ਵੱਲੋਂ ਇਸ ਦਾ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ, ਪਰ ਦੂਜੇ ਪਾਸੇ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਸੇਵਾ ਕਰ ਰਿਹਾ ਗੁਰੂ ਘਰ ਮੁੰਡਾ ਗਿਆ ਸੀਗਾ, ਉਹ ਬਹੁਤ ਸਮਾਂ ਪਹਿਲਾਂ ਨਸ਼ੇ ਦਾ ਆਦੀ ਸੀ, ਪਰ ਹੁਣ ਕੁੱਲ ਮਿਲਾ ਕੇ ਨਸ਼ੇ ਤੋਂ ਦੂਰ ਹੋ ਚੁੱਕਿਆ ਸੀਗਾ ਤੇ ਹੁਣ ਚੰਗੀ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਰਿਹਾ ਸੀਗਾ। ਤੇ ਗੁਰਦੁਆਰਾ ਸਾਹਿਬ ਇਸ ਖਾਸ ਦਿਨ ਮੌਕੇ ਜਦੋਂ ਸੇਵਾ ਕਰ ਰਿਹਾ ਹੁੰਦਾ ਹੈ ਤਾਂ ਉਸੇ ਦੌਰਾਨ ਇੱਕ ਸ਼ਖਸ ਵੱਲੋਂ ਉਸ ਨੂੰ ਬੁਲਾ ਲਿੱਤਾ ਜਾਂਦਾ ਹੈ, ਘਰ ਆਪਣੇ ਸੱਦਿਆ ਜਾਂਦਾ ਤੇ ਉੱਥੇ ਜਾ ਕੇ ਹੀ ਉਸਦੇ ਨਾਲ ਅਨਹੋਣੀ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੇਖ ਸਕਦੇ ਹੋ ਕਿ ਘਰ ਦਾ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ, ਜਿੱਥੇ ਪੂਰਾ ਦੇਸ਼ ਵਿਸਾਖੀ ਬੜੀ ਖੁਸ਼ੀ ਚਾਅ ਦੇ ਨਾਲ ਮਨਾ ਰਿਹਾ ਸੀ, ਪਰ ਉਸੇ ਘਰ ਦੇ ਵਿੱਚ ਇਹ ਵੀ ਨਹੀਂ ਸੀ ਪਤਾ ਕਿ ਕੁਝ ਅਜਿਹਾ ਭਾਣਾ ਵਾਪਰ ਜਾਵੇਗਾ, ਜਿੱਥੇ ਦੇਖ ਸਕਦੇ ਹੋ ਕਿ ਹਰ ਕੋਈ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੱਚੀ ਸਾਲਾ ਉਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਨਾਲ ਹੀ ਸੇਵਾ ਕਰਨ ਦੇ ਲਈ ਜਾਂਦਾ ਹੈ। ਤਾਂ ਉਸ ਦੌਰਾਨ ਉਸ ਨੌਜਵਾਨ ਦੇ ਨਾਲ ਅਨਹੋਣੀ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਅੱਗੇ ਵੀ ਅਪੀਲ ਕੀਤੀ ਜਾ ਰਹੀ ਕਿ ਇੱਕ ਪਾਸੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਵੇ, ਦੂਜੇ ਪਾਸੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੇ ਪਿੱਛੇ ਦਾ ਕਾਰਨ ਪਤਾ ਲਗਾਇਆ ਜਾਵੇ, ਕਿਉਂਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਣਗੇ ਕਿ ਪਿੱਛੇ ਕੀ ਕਾਰਨ ਹੈ, ਕਿ ਉਸ ਮੁੰਡੇ ਨੂੰ ਕੁਝ ਖਿਲਾਇਆ ਗਿਆ ਹੈ ਜਾਂ ਫਿਰ ਕੀ ਘਟਨਾ ਦਾ ਕਾਰਨ ਬਣਿਆ। ਤਾਂ ਫਿਲਹਾਲ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ, ਪਰ ਦੂਜੇ ਪਾਸੇ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਉਹ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਹੈ ਤੁਹਾਡੀ?
ਚਲੋ ਜੀ, ਮੇਰਾ ਭਤੀਜਾ ਹੈ ਸੁਖਵਿੰਦਰ ਸਿੰਘ। ਤਕਰੀਬਨ ਕੱਲ੍ਹ ਸ਼ਾਮ ਨੂੰ ਬਾਰਾਂ ਤਰੀਕ ਨੂੰ ਸ਼ਾਮ ਨੂੰ ਇਸ ਵੇਲੇ ਤਕਰੀਬਨ ਸਾਢੇ ਛੇ ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ। ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ, ਸਾਰੀ ਰਾਤ ਉੱਥੇ ਰਿਹਾ। ਅਸੀਂ ਦਸ ਕੁ ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਮੈਂ ਸਾਡੇ ਲੱਗ ਗਿਆ, ਤੁਸੀਂ ਫਿਕਰ ਨਾ ਕਰੋ, ਬਹੁਤ ਵਧੀਆ ਕੰਮ ਕਰਦੇ ਆ। ਕਰਦਾ ਰਿਹਾ। ਸਵੇਰੇ ਛੇ ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ ਛੇ ਸਵਾ ਛੇ ਵਜੇ ਇੱਕ ਸਰਬਜੀਤ ਸਰਬਜੋਤ ਸਿੰਘ ਮੋਨੂ ਪੁੱਤਰ ਗੁਰਮੇਜ ਸਿੰਘ ਆ, ਉਹਨੇ ਇਹਦੇ ਕੰਨ 'ਚ ਫੂਕ ਮਾਰੀ ਵੀ ਆ ਚੱਲੀਏ। ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ। ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਵੀ ਇਹਨਾਂ ਟੀਕਾ ਲਾਇਆ, ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਇਹ ਕੁਦਰਤ ਜਾਣਦੀ ਆ। ਆਪਣੇ ਲਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ। ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ। ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ, ਇਹਦੇ ਘਰ ਵੀ ਗਏ, ਇਹਨੇ ਦੱਸਿਆ ਨਹੀਂ ਸਾਨੂੰ ਵੀ ਮੈਂ ਸਾਡੇ ਘਰ ਵਾ। ਉੱਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ। ਤਕਰੀਬਨ ਮੁੜ ਕੇ ਇਹਨੇ ਸਾਢੇ ਬਾਰਾਂ ਵਜੇ ਇੱਕ ਮੁੰਡਾ ਰਵਿੰਦਰ ਹੈ, ਉਹਨੂੰ ਫੋਨ ਕੀਤਾ ਵੀ ਇਹ ਸੁੱਖਾ ਠੀਕ ਨਹੀਂਗਾ, ਇਹਨੂੰ ਆਣ ਕੇ ਤੇ ਵੇਖੋ। ਅਸੀਂ ਤਕਰੀਬਨ ਸਾਢੇ ਬਾਰਾਂ ਵਜੇ ਜਦੋਂ ਇਹਨਾਂ ਸਵਾ ਕੁ ਬਾਰਾਂ ਵਜੇ ਫੋਨ ਕੀਤਾ, ਸਾਢੇ ਬਾਰਾਂ ਅਸੀਂ ਉੱਥੇ ਪਹੁੰਚ ਗਏ ਹਾਂ। ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਸੀ ਮਤਲਬ ਰਗਾਂ ਤੋਂ ਤਾਂਹ ਹੋ ਗਿਆ ਸੀ। ਜਾ ਕੇ ਇਹਦੇ ਪੇਟ ਤੇ ਆਇਆ, ਮਾੜਾ ਜਿਹਾ ਹੱਥ ਮਾਰਿਆ ਤੇ ਉਹਦੇ ਨਾਸਾਂ ਚੋਂ ਲਹੂ ਵਗਣ ਡਿਆ ਪਿਆ ਤੇ ਹੁੜਕੜਾ ਜਿਹਾ ਆਇਆ ਤੇ ਉਸੇ ਵੇਲੇ ਖਤਮ। ਤੇ ਉਹ ਆਖਣ ਲੈ ਜਾਓ, ਅਸੀਂ ਆਹ ਕਿੱਥੇ ਲੈ ਜਾਈਏ। ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ, ਪੁਲਿਸ ਆਈ ਉੱਥੇ, ਉਹਨਾਂ ਤੇ ਕਾਰਵਾਈ ਕੀਤੀ ਹੈ ਇੱਕ ਸੌ ਚੁਹੱਤਰ ਦਾ, ਇੱਕ ਸੌ ਚੁਹੱਤਰ ਦੀ ਸਾਨੂੰ ਤੇ ਕਹਿਣ ਡਏ ਹੁਣ ਪੋਸਟਮਾਸਟਰ ਹੋਣਾ, ਪੋਸਟਮਾਸਟਰ ਅੱਜ ਛੁੱਟੀ ਆ, ਕੱਲ੍ਹ ਨੂੰ ਸ਼ਾਇਦ ਛੁੱਟੀ ਆ, ਕੱਲ੍ਹ ਨਾ ਹੋਵੇ ਪਰਸੋਂ ਨੂੰ ਹੋਊਗਾ। ਕੀ ਆਉਂਦੀ ਉਹਦੇ ਵਿੱਚ ਰਿਪੋਰਟ, ਉਹ ਉਹਦੇ ਆਧਾਰ ਤੇ ਆਂਦੇ ਜੋ ਕੁਛ ਹੋਣਾ, ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ।
ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ ਸਤਾਈ ਪੰਜੀ ਸਾਲ ਜੀ।
ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਮੁੰਡਾ?
ਪਹਿਲੇ ਨਸ਼ੇ ਦਾ ਆਦੀ ਸੀ ਜੀ। ਅੱਜ ਤੋਂ ਤਕਰੀਬਨ ਤਕਰੀਬਨ ਸਾਲ ਛੇ ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ 'ਚ ਰੱਖਿਆ ਸੀ। ਹੁਣ ਇਹਨੂੰ ਤਕਰੀਬਨ ਡੇਢ ਦੋ ਮਹੀਨੇ ਹੋ ਗਏ ਘਰ ਆਏ ਨੂੰ। ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ, ਨੜਿਨਵੇਂ ਪਰਸੈਂਟ ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ। ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ, ਉਹ ਬਿਲਕੁਲ ਡੈੱਡ ਹੋ ਗਿਆ।
ਕਿਸ ਤਰ੍ਹਾਂ ਘਰ ਖੜ ਕੇ ਉਹਨਾਂ ਨੇ ਟੀਕਾ ਲਾ?
ਆਪਣੇ ਘਰ ਖੜ ਕੇ ਉਹਨਾਂ ਦੇ ਅੰਦਰ ਬੈੱਡ ਤੋਂ ਚੁੱਕਿਆ ਜੀ ਪੁਲਿਸ ਨੇ। ਨਾਲ ਉਹਦੀ ਮਾਂ ਵੀ ਆ, ਮਾਂ ਪਹਿਲਾਂ ਡਾਕਟਰ ਕੋਲ ਵੀ ਗਈ ਆ, ਲੇਕਿਨ ਹੁਣ ਕਹਿੰਦੀ ਆ ਵੀ ਮੇਰਾ ਕੀ ਕਸੂਰ ਆ। ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਆ, ਇੱਕ ਸੌ ਚੁਹੱਤਰ 'ਚ ਕੀ ਆਉਂਦਾ ਸਾਨੂੰ ਤੇਰੇ ਬਾਰੇ ਇੰਨਾ ਨਹੀਂ ਮਾਰ। ਅਸੀਂ
ਕੀ ਮੰਗ ਹੈ ਤੁਹਾਡੀ ਇਸ ਲੋਕਾਂ ਤੋਂ?
ਵੇਖੋ ਜੀ, ਮੰਗਦੇ ਸਾਨੂੰ ਪਹਿਲਾਂ ਤਾਂ ਅਸੀਂ ਇਹ ਬੱਚਾ ਇਹ ਤੇ ਨਹੀਂ ਆਉਣਾ, ਪਰ ਅਸੀਂ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਹੈ ਤਾਂ ਥੋੜਾ ਜਿਹਾ ਜਿੱਦਾਂ ਤੁਸੀਂ ਮੁਹਿੰਮ ਚਲਾਈ ਹੈ, ਥੋੜੀ ਜਿਹੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਵਾਰ ਫੜ ਲੈਂਦੇ ਉਹਨੂੰ ਛੱਡੋ ਨਾ, ਜਾਂ ਉਹਦੀ ਜ਼ਮਾਨਤ ਨਾ ਹੋਵੇ, ਸਾਲ ਦੀ ਸਾਲ ਛੇ ਮਹੀਨੇ ਅੰਦਰ ਰਵੇ, ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਰਿਹਾ ਵਾਂ। ਤੇ ਥੋੜੇ ਜੀ ਪਿੰਡ ਪਿੰਡਾਂ ਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ 'ਚ ਨਹੀਂ, ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ, ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ। ਜਿਹੜੇ ਨਸ਼ਈ ਆ, ਜਿਹੜੇ ਖਾਂਦੇ ਆ ਜਾਂ ਵੇਚਦੇ ਆ, ਉਹਨਾਂ ਨੂੰ ਫੜੇ, ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਸਰਕਾਰ ਨੂੰ ਮੰਗ ਕਰਦੇ ਆ। ਅਤੇ ਸਾਡਾ ਦੇ ਘਰ ਬਰਬਾਦ ਹੋ ਗਿਆ ਜੀ। ਤੇ ਅਸੀਂ ਜਿਹੜੇ ਆਉਣ ਵਾਲੀ ਦੂਜੀਆਂ ਪੀੜ੍ਹੀਆਂ, ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਆਪਣੇ ਬੱਚੇ ਬਚਾ ਲਓ, ਬਚਾ ਲਓ ਬੱਚੇ, ਇਹਨਾਂ ਕੋਲ, ਨਸ਼ੇ ਵਾਲਿਆਂ ਕੋਲ ਬਚਾ ਲਓ। ਤੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਪੁਲਿਸ ਸਾਡੇ ਭੈਣ ਭਰਾ ਵਾ, ਲੇਕਿਨ ਇਹ ਸਾਡੀ ਮਦਦ ਕਰਨ, ਜ਼ਰੂਰ ਮਦਦ ਸਾਡੀ ਕਰਨ।
ਮੇਰਾ ਨਾਮ ਹਰਿੰਦਰ ਸਿੰਘ।
ਕੀ ਲੱਗਦਾ ਸੀ ਤੁਹਾਡਾ?
ਮੇਰਾ ਬ੍ਰਦਰ, ਭਰਾ ਲੱਗਦਾ।
ਕਿਤਨਾ ਮੌਤ ਕਿਤਨਾ ਮੌਤ ਹੋਈ?
ਭਾਜੀ, ਇੱਥੋਂ ਮੁੰਡਾ ਗੁਰਦੁਆਰਾ ਸਾਹਿਬ ਤੋਂ ਲੈ ਗਿਆ ਸੀ ਤੇ ਸਵੇਰੇ ਫੋਨ ਸ਼ਾਨ ਕੀਤੀ, ਕਿਤੇ ਨਹੀਂ ਮਿਲਿਆ ਤੇ ਬਾਰਾਂ ਇੱਕ ਵਜੇ ਉਹਦਾ ਫੋਨ ਆਇਆ ਸੀ ਕਿ ਇਹ ਠੀਕ ਨਹੀਂ ਆ, ਆਣ ਕੇ ਇਹਨੂੰ ਵੇਖ ਲਓ।
ਤੇ ਰਾਤ ਲੱਭਦੇ ਰਹੇ ਤੁਸੀਂ?
ਹਾਂਜੀ, ਸਾਰੀ ਰਾਤ ਇੱਥੇ ਰਿਹਾ ਗੁਰਦੁਆਰਾ ਸਾਹਿਬ।
ਜਦੋਂ ਉੱਥੇ ਗੁਰਦੁਆਰਾ ਸਾਹਿਬ?
ਹਾਂਜੀ।
ਤੇ ਕਿੰਨੇ ਵਜੇ ਲੈ ਕੇ ਗਏ ਸੀ?
ਤੇ ਛੇ ਸਾਢੇ ਛੇ ਵਜੇ ਕਰੀਬ।
ਤੇ ਫਿਰ ਪਤਾ ਕਿਸ ਤਰ੍ਹਾਂ ਲੱਗਾ?
ਫਿਰ ਜੀ ਉਹ ਦੂਸਰੇ ਮੁੰਡੇ ਨੂੰ ਫੋਨ ਆਇਆ ਸੀ ਉਹਦਾ ਤੇ ਉਹਨੇ ਦੱਸਿਆ, ਫਿਰ ਮੈਂ ਗਿਆ ਤੇ ਦੇਖਿਆ ਤੇ ਹੈ ਖਤਮ।
ਤੇ ਪਤਾ ਲੱਗਾ ਕਿ ਪਹਿਲਾਂ ਨਸ਼ਾ ਕਰਦਾ ਸੀ, ਕਿੰਨਾ ਚਿਰ ਪਹਿਲਾਂ ਕਰਦਾ ਸੀ?
ਪਹਿਲਾਂ ਜੀ ਡੇਢ ਦੋ ਸਾਲ ਹੋ ਗਏ ਸੀ, ਹੁਣ ਸੈਂਟਰੋਂ ਲਿਆਂਦਾ ਹੈ ਤੇ ਹੁਣ ਤਕਰੀਬਨ ਮਹੀਨਾ ਹੋ ਗਿਆ। ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਕੀ ਗੱਲ ਹੋਈ ਹੋਏਗੀ?
ਪਤਾ ਨਹੀਂ ਜੀ, ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਕੀ ਗੱਲ ਹੈ।
ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਡੋਜ਼ ਲਾਈ ਹੋਈ ਵਾ?
ਹਾਂਜੀ, ਲੱਗਦਾ ਤਾਂ ਹੈਗਾ ਸੀ। ਇਹ ਤੇ ਰਿਪੋਰਟ ਆਉਣ ਤੋਂ ਪਤਾ ਲੱਗੂ।
ਵੀ ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਵੀ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ। ਇਹ ਬੱਚੇ ਬੜੇ ਔਖੇ ਪਲਦੇ ਆ, ਬੜੇ ਔਖੇ ਮਿਲਦੇ ਆ। ਦੂਜੇ ਪੱਚੀ ਸਾਲ ਦਾ, ਛੱਬੀ ਸਾਲ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਲ ਜਾਣਾ, ਉਹ ਘਰ ਆਇਆਂ ਨੂੰ ਪੁੱਛਿਆ ਜਾ ਸਕਦਾ। ਬਹੁਤ ਮੰਦਭਾਗੀ ਇਹ ਘਟਨਾ ਹੋਈ ਆ।
ਪੁਲਿਸ ਪ੍ਰਸ਼ਾਸਨ ਚੰਗੀ ਕਾਰਵਾਈ ਹੋਣੀ ਚਾਹੀਦੀ ਪਿੰਡਾਂ 'ਚ ਗਰਦਸ਼ ਚਾਹੀਦੀ।
ਇਹੋ ਜਿਹੇ ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਜਿਹੜੇ ਨਸ਼ੇ ਆ, ਉਹਦੇ ਵਿਰੁੱਧ ਜਿਹੜੀ ਮੁਹਿੰਮ ਆ, ਇਹਨੂੰ ਬਹੁਤ ਸਖਤੀ ਤੌਰ 'ਤੇ ਵਰਤਣਾ ਚਾਹੀਦਾ ਜੀ।
ਅਸੀਂ ਜੋੜਨੇ ਆ ਬੱਚਿਆਂ ਦੇ ਗਾੜੀ ਵੀ ਜੋੜਨੇ ਦੇ ਵਿੱਚ ਆਇਆ ਦਾ ਤੁਹਾਨੂੰ ਪਤਾ ਨਹੀਂ। ਆ ਬੱਚਿਆਂ ਨੂੰ ਕਹਿ ਸਕਦੇ ਹਾਂ ਵੀ ਪੁੱਤ ਬਚ ਸਿੱਧੇ ਕੰਮ ਕਰੋ।
ਜਿੱਦਾਂ ਲੋਕ ਪਿੰਡ ਵਿੱਚ ਨਸ਼ੇ ਵੇਚਦੇ ਆ, ਕਿੱਦਾਂ ਦੀ ਸਜ਼ਾ ਚਾਹੁੰਦੇ ਉਹਨਾਂ ਵਾਸਤੇ?
ਸਜ਼ਾ ਤੇ ਹੁਣ ਸਰਕਾਰਾਂ ਹੀ ਦੇਣ, ਅਸੀਂ ਇਹਨਾਂ ਨੂੰ ਤਾਂ ਇਹਦੇ ਬਾਰੇ ਜਾਣਦੇ ਨੇ ਵੀ ਕਿਹੜੇ ਇਹਨਾਂ ਦੇ ਧਾਰਾ ਲੱਗੇ ਤੇ ਕੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜਿਸ ਤਰ੍ਹਾਂ ਪੱਚੀ ਸਾਲਾਂ ਦਾ ਮੁੰਡਾ ਇੱਕ ਪੂਰਾ ਹੋ ਗਿਆ, ਦੁੱਖ ਪਿੰਡ ਵਿੱਚ
ਇਹ ਤੇ ਹੁਣ ਸਾਡਾ ਤਾਂ ਇੱਕ ਵਾਰ ਘਰ ਵਿਹਲਾ ਹੋ ਗਿਆ ਇਹ, ਤੇ ਅਸੀਂ ਤੇ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹਦੇ ਬਾਰੇ ਤੁਸੀਂ ਜਾਣਦੇ, ਤੁਸੀਂ ਦੱਸੋ ਵੀ ਕੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਮੇਰਾ ਨਾਮ ਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ, ਜਿਸ ਤਰ੍ਹਾਂ ਮੁੰਡਾ ਚੌਵੀ ਪੱਚੀ ਸਾਲ ਦਾ ਪੂਰਾ ਹੋਇਆ, ਤੁਹਾਡਾ ਰਿਸ਼ਤੇਦਾਰ, ਕਿੰਨੇ ਫੋਨ ਕੀਤਾ ਸੀ ਤੁਹਾਨੂੰ ਆ ਕੇ ਲੈ ਜਾਓ?
ਉਹ ਜਿਹਦੇ ਘਰ ਉਹ ਜਿਹਦੇ ਘਰ ਮੌਤ ਹੋਈ ਆ, ਉਸੇ ਮੁੰਡੇ ਨੇ ਫੋਨ ਕੀਤਾ ਵੀ ਠੀਕ ਠੀਕ ਨਹੀਂ ਜ਼ਿਆਦਾ, ਆਣ ਕੇ ਘਰ ਵੇਖੋ ਇਹਨੂੰ ਮਾੜਾ ਜਿਹਾ ਇੱਦਾਂ ਵੀ ਹਿੱਲਣ ਜੁਲਣ ਨਹੀਂ ਡਿਆ। ਅਸੀਂ ਜਾ ਕੇ ਵੇਖਿਆ ਤੇ ਉਸ ਡੈਡ ਹੀ ਬਿਲਕੁਲ ਹੀ, ਮਤਲਬ ਕੋਈ ਸਾਹ ਨਹੀਂ ਲੈਣ ਡਿਆ ਜਾਂ ਕਿੱਦਾਂ ਵੀ, ਸਿੱਧਾ ਬੈੱਡ ਤੇ ਪਿਆ ਸੀ। ਲਾਗੇ ਇੱਕ ਦੋ ਜਣਾ ਨਾਲ ਹੋਰ ਕੰਬਲ ਲੈ ਕੇ ਪਏ ਸੀ ਉਹ ਵੀ ਲੰਮੇ।
ਕਾਰਨ ਕੀ ਸੀ, ਕਿੱਦਾਂ ਮਤਲਬ ਕਿਹੜੀ ਚੀਜ਼ ਲੱਗੀ ਉਹਨੂੰ, ਕੀ ਹੋਇਆ ਗਿਆ?
ਕਾਰਨ ਪਤਾ ਨਹੀਂ ਜੀ ਕਿ ਨਸ਼ਾ ਪੱਤੇ ਵਾਲੇ ਬੰਦੇ ਸੀ ਉਹ ਵੀ, ਜਿਨ੍ਹਾਂ ਦੇ ਘਰੇ ਸੀ ਉਹ ਵੀ ਨਸ਼ਾ ਪੱਤਾ ਕਰਦਾ ਸੀ ਮੁੰਡਾ, ਜਿਹਨਾਂ ਦੇ ਨਾਲ ਹੀ ਗਿਆ ਸੀ ਉਹ ਵੀ ਵੀ ਉਹ ਵੀ ਕਰਦੇ ਸਾਰੇ ਬੰਦੇ ਹੀ।
ਜਿੱਦਾਂ ਪਿੰਡ 'ਚ ਨਸ਼ਾ ਚੱਲ ਰਿਹਾ ਹੈ, ਮੌਤ ਹੋ ਗਈ ਹੈ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਹਾਂਜੀ, ਸਖਤ ਤੋਂ ਸਖਤ ਕਾਰਵਾਈ ਚਾਹੀਦੀ ਇਹਨਾਂ ਉੱਤੇ, ਨਸ਼ਾ ਬੰਦ ਕਰਾਉਣਾ ਚਾਹੀਦਾ ਜੀ।
ਤਾਂ ਪੀੜ੍ਹੀ ਬੱਚੇ
ਹਾਂਜੀ, ਨੌਜਵਾਨ ਪੀੜ੍ਹੀ ਭਾਜੇ ਗਾੜੀ।
ਕਰੀਬ ਕੋਈ ਢਾਈ ਕੁ ਵਜੇ ਇੱਕ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ਸੁਖਜਿੰਦਰ ਸਿੰਘ, ਛੱਬੀ ਸਤਾਈ ਸਾਲ ਉਮਰ ਹੈ ਉਹਦੀ, ਨਾਮ ਦਾ ਲੜਕਾ ਜਿਹੜਾ, ਉਹਦੀ ਮੌਤ ਹੋ ਗਈ ਹੈ। ਤੇ ਅਸੀਂ ਜਿਹੜਾ ਉਹਦੇ ਤਾਇਆ ਸੁਖਦੇਵ ਸਿੰਘ, ਉਹਦੇ ਬਿਆਨ ਆਪਾਂ ਕਲਮਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ, ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਕਾਰਵਾਈ ਕਰ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਵਿੱਚ ਜੇ ਜਿਹੋ ਜਿਹੇ ਹਾਲਾਤ ਆਉਣਗੇ, ਉਸੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਲਾਸ਼ ਕਿੱਥੇ ਪਈ ਹੋਈ ਹੈ?
ਲਾਸ਼ ਇਸ ਵੇਲੇ ਡੈੱਡ ਬਾਡੀ ਜਿਹੜੀ ਆ ਉਹ ਅਹ, ਮੋਰਚਰੀ 'ਚ ਸਿਵਲ ਹਸਪਤਾਲ ਬਟਾਲੇ ਜਿਹੜੀ ਆ ਉਹ ਜਮ੍ਹਾਂ ਕਰਾ ਦਿੱਤੀ ਗਈ ਹੈ।
ਔਰ ਲਾਸ਼ ਜਿਹੜੀ ਪਿੰਡ ਦੇ ਵਿੱਚ ਘਰ ਚੋਂ ਮਿਲੀ ਜਾਂ ਬਾਹਰ ਮਿਲੀ ਲਾਸ਼?
ਨਹੀਂ, ਇਹ ਘਰ ਦੇ ਵਿੱਚ ਸੀ। ਉਹ ਇਹਦਾ ਕੋਈ ਦੋਸਤ ਸੀ, ਉਹਦੇ ਘਰ ਦੇ ਉਹ ਦੋਸਤ ਤੇ ਉਹ ਇਕੱਠੇ ਸੀਗੇ ਰਹਿੰਦੇ, ਤੇ ਉਸ ਘਰ 'ਚ ਸੀ, ਇਕੱਠੇ ਸੁੱਤੇ ਸੀ।
ਤੇ ਕੀ ਨਾਮ ਹੂੰ। ਕੋਈ ਕਾਰਵਾਈ ਕਿਸੇ ਤੇ ਹੋਈ? ਇੱਕ ਸੌ ਚੁਹੱਤਰ ਦੀ ਕਾਰਵਾਈ ਹੋਈ ਹੈ?
ਇੱਕ ਸੌ ਚੁਹੱਤਰ ਦੀ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਉਹਦੇ ਤਹਿਤ ਕਾਰਵਾਈ ਕੀਤੀ ਹੈ ਤੇ ਜੋ ਵੀ ਹਾਲਾਤ ਜਿਹੜੇ ਆ ਉਹ ਪੋਸਟਮਾਰਟਮ ਦੇ ਵਿੱਚ ਆਉਣਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ।